ਨਗਰ ਪੰਚਾਇਤ ਹੰਡਿਆਇਆ ਦੇ ਜਿਹੜੇ ਇਲੈਕਸ਼ਨ ਨੇ, ਉਹ 21 ਤਰੀਕ ਨੂੰ ਹੋਣ ਜਾ ਰਹੇ ਨੇ, ਜਿਹਦੇ ਵਾਸਤੇ ਆਮ ਆਦਮੀ ਪਾਰਟੀ ਨੇ 13 ਦੇ 13 ਵਾਰਡਾਂ ਦੇ ਵਿੱਚ ਮਜ਼ਬੂਤ ਕੈਂਡੀਡੇਟ ਖੜ੍ਹੇ ਕੀਤੇ ਨੇ, ਜਿਹੜੇ ਜਿੱਤ ਹਾਸਲ ਕਰਕੇ ਨਗਰ ਪੰਚਾਇਤ ਹੰਡਿਆਇਆ ਵਿੱਚ ਆਮ ਆਦਮੀ ਦੀ ਜਿਹੜੀ ਉਹ ਪੰਚਾਇਤ ਬਣਾਉਣਗੇ ਉੱਥੇ।
ਤੁਸੀਂ ਖੁਦ ਦੋ ਵਾਰ ਕਿਸੇ ਪਹਿਲਾਂ BJP ਦੇ ਪਾਰਟੀ ਦੇ ਪ੍ਰਧਾਨ ਵੀ ਰਹੇ ਹੋ, ਜ਼ਿਲ੍ਹਾ ਪ੍ਰਧਾਨ ਰਹੇ ਹੋ, ਵੱਡੀ ਗੱਲਬਾਤ ਸੀਗੀ। ਅਚਾਨਕ ਪਾਰਟੀ ਕਿਉਂ ਛੱਡੀ ਜਾਂ ਕਿਸੇ ਨੇ ਤੁਹਾਡੇ ਨਾਲ ਕੋਈ ਕੀ ਇਦਾਂ ਦਾ ਕੀਤਾ, ਉਹ ਵੀ ਪਲੀਜ਼ ਪ੍ਰਸ਼ਨ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇਕੱਲਾ ਦੋ ਵਾਰ ਦਾ BJP ਦਾ ਕੌਂਸਲਰ ਨਹੀਂ, ਮੈਂ ਤਿੰਨ ਵਾਰ ਦਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਵੀ ਸੀ ਤੇ ਤਿੰਨ ਵਾਰ ਦਾ ਸਟੇਟ ਦਾ BJP ਦਾ ਮੈਂਬਰ ਵੀ ਸੀ। ਪਰ ਜਦੋਂ ਦੇ ਮੌਕਾ ਪ੍ਰਸਤ ਕੇਵਲ ਸਿੰਘ ਢਿੱਲੋਂ ਵਰਗੇ ਕਾਂਗਰਸੀ ਆਗੂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਗਏ, ਉਹਨਾਂ ਨੇ ਆ ਕੇ BJP ਦਾ ਕਾਂਗਰਸੀ ਕਰਨਾ ਸ਼ੁਰੂ ਕਰਤਾ ਤੇ ਜਿਹੜੇ ਪੁਰਾਣੇ ਵਰਕਰ ਸੀ, ਜਿਨ੍ਹਾਂ ਨੇ ਡਾਂਗਾਂ ਵੀ ਖਾਧੀਆਂ, ਜੇਲ੍ਹਾਂ ਵੀ ਕੱਟੀਆਂ, ਛਿੱਤਰ ਵੀ ਖਾਧੇ ਤੇ ਕਿਸਾਨਾਂ ਅੰਦੋਲਨ ਦੇ ਅੰਦਰ ਅਸੀਂ ਲੋਕਾਂ ਦੀ ਬੇਰੁਖੀ ਵੀ ਝੱਲੀ, ਉਹਨਾਂ ਨੂੰ ਸਾਈਡ ਤੇ ਕਰਕੇ ਇਹ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਕਬਜ਼ਾ ਕਰ ਲਿਆ। ਐਸੇ ਜਗ੍ਹਾ ਦੇ ਉੱਤੇ ਜਦੋਂ ਸਾਡਾ ਸਾਹ ਘੁੱਟਣ ਲੱਗਿਆ, ਸਾਨੂੰ ਮਜਬੂਰੀ ਚ ਆ ਕੇ ਆਪਣੀ ਜਿਹੜੀ ਪਾਰਟੀ ਆ ਉਹ ਚੇਂਜ ਕਰਨੀ ਪਈ ਆ। ਹੁਣ ਅਸੀਂ ਸਾਰੇ ਜਣੇ ਰਲ ਕੇ ਆਮ ਆਦਮੀ ਪਾਰਟੀ ਦੀ ਜਿੱਤ ਲਈ ਜ਼ੋਰ ਲਾ ਰਹੇ ਹਾਂ।
ਆਮ ਆਦਮੀ ਪਾਰਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਆਸ਼ਵਾਸਨ ਦਿੱਤਾ ਗਿਆ ਕੋਈ ਪ੍ਰਧਾਨਗੀ ਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ?
ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਭਾਰਤੀ ਜਨਤਾ ਪਾਰਟੀ ਦੇ ਬਹੁਤ ਉੱਚ ਅਹੁਦਿਆਂ ਦੇ ਉੱਤੇ ਰਹਿ ਚੁੱਕਿਆ। ਮੈਂ ਅੱਜ ਤੱਕ ਕਦੇ ਪਾਰਟੀ ਤੋਂ ਵੀ ਕੁਝ ਨਹੀਂ ਮੰਗਿਆ। ਉਸੇ ਤਰ੍ਹਾਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੇ ਆਇਆ ਤਾਂ ਆਪਦੇ ਪਿੰਡ ਦੇ ਹੀ ਆਪਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਆਇਆ, ਇੱਥੇ ਕੋਈ ਸ਼ਰਤ ਰੱਖ ਕੇ ਨਹੀਂ ਆਇਆ।
ਹੰਡਿਆਏ ਦੇ ਬੜੇ ਵੱਡੇ ਮੁੱਦੇ ਨੇ, ਭਾਵੇਂ ਉਹ ਕੋਈ ਹਸਪੀਟਲ ਦਾ ਮੁੱਦਾ ਹੋਵੇ, ਪਿੰਡ ਦੇ ਮੁੱਦੇ ਹੋਣ, ਤੁਸੀਂ ਖੁਦ ਉੱਥੋਂ ਦੇ ਜੱਦੀ ਮੁੰਡੇ, ਕਿੱਦਾਂ ਦੇ ਮੁੱਦੇ ਨੇ ਜਿਹੜੇ ਆ ਉਭਾਰ?
ਨਹੀਂ, ਇਹੀ ਗੱਲ ਨੂੰ ਸੋਚ ਕੇ ਜੀ ਮੈਂ MC election ਦੇ ਵਿੱਚ ਦੁਬਾਰਾ ਟਰਾਈ ਕਰ ਰਿਹਾ, ਕਿਉਂਕਿ ਹੰਡਿਆਏ ਦੇ ਵਿੱਚ ਜਿਹੜਾ ਮੇਰਾ ਆਪਦਾ ਪਿੰਡ ਆ, ਉੱਥੇ ਬਹੁਤ ਸਾਰੇ ਐਸੇ ਪੈਂਡਿੰਗ ਮੁੱਦੇ ਨੇ ਜਿਨ੍ਹਾਂ ਦੇ ਲੋਕਾਂ ਨੂੰ ਲੋੜ ਆ ਹੱਲ ਦੀ ਉਹਨਾਂ ਦੀ। ਅਸੀਂ ਉਹ ਸਥਾਈ ਹੱਲ ਲਈ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ ਆ ਤਾਂ ਕਿ ਉਹ ਮੁੱਦਿਆਂ ਨੂੰ ਨਿਜਾਤ ਲੋਕਾਂ ਨੂੰ ਦਵਾਈ ਜਾ ਸਕੇ।
ਤੁਹਾਡੇ ਖੁਦ ਦੇ ਵਾਰਡ ਦੇ ਵਿੱਚੋਂ ਵੀ ਕੋਈ ਇਦਾਂ ਦੀ ਕੋਈ ਹੋਇਆ ਵੀ ਤੁਹਾਨੂੰ ਉਹ ਵਾਰਡ ਛੱਡਣਾ ਪਿਆ?
ਕਿੰਨੀਆਂ ਸੀਟਾਂ ਆਉਣ ਦੀ ਉਮੀਦ ਕਰਦੇ ਹੋ?
ਮੇਰਾ ਜਿਹੜਾ ਖੁਦ ਦਾ ਵਾਰਡ ਸੀ, ਉਹਦੇ ਵਿੱਚ ਕੀ ਸੀ, ਸਾਡੇ ਦੋ ਐਮਸੀਆਂ ਦੇ ਵਾਰਡ ਡੀਲਿਮਿਟੇਸ਼ਨ ਦੇ ਵਿੱਚ ਇੱਕ ਹੋ ਗਏ ਸੀ। ਜਿਹੜਾ ਦੂਸਰਾ ਕਾਉਂਸਲਰ ਸੀ, ਉਹ ਵੀ ਮੇਰੀ ਭਾਰਤੀ ਜਨਤਾ ਪਾਰਟੀ ਦਾ ਉਦੋਂ ਮੇਰੇ ਨਾਲ ਸਾਥੀ ਸੀ। ਉਹਨਾਂ ਨੇ ਉਦੋਂ ਗੁਜ਼ਾਰਿਸ਼ ਕੀਤੀ ਵੀ ਅਸੀਂ ਇਸ ਵਾਰਡ 'ਚੋਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ। ਮੈਂ ਉਹ ਵਾਰਡ ਉਹਨਾਂ ਵਾਸਤੇ ਛੱਡਤਾ ਸੀ। ਜਿਹੜਾ ਦੂਸਰਾ ਵਾਰਡ ਸੀ, ਮੇਰੇ ਨਾਲ ਲੱਗਦਾ ਵਾਰਡ, ਜਿੱਥੇ ਮੈਂ ਇੱਕ ਸਾਲ ਤੋਂ ਤਿਆਰੀ ਕਰ ਰਿਹਾ ਸੀ ਤੇ ਉੱਥੋਂ ਦਾ ਰਿਸਪੌਂਸ ਜਿਹੜਾ ਮੇਰੇ ਵਾਸਤੇ ਬਹੁਤ ਵਧੀਆ ਸੀ। ਰੱਬ ਦੀ ਕਿਰਪਾ ਨਾਲ ਚਾਹੇ ਪਾਰਟੀ ਚੇਂਜ ਹੋ ਗਈ, ਮੈਂ ਉਹ ਸੀਟ ਤੁਹਾਨੂੰ ਫਿਰ ਵੀ ਜਿੱਤ ਕੇ ਆਮ ਆਦਮੀ ਦੀ ਝੋਲੀ 'ਚ ਪਾਵਾਂਗਾ।
ਤੁਸੀਂ ਲੀਡਰਸ਼ਿਪ ਨਾਲ ਨਹੀਂ ਆਈ, ਕੀ ਕਹਿਣਾ ਚਾਹੋਗੇ ਆਮ ਪਾਰਟੀ?
ਕਿਹੋ ਜਿਹੇ ਨਤੀਜੇ ਆਉਣ ਦੀ ਉਮੀਦ ਰੱਖਦੇ ਹੋ?
ਲੀਡਰਸ਼ਿਪ ਵੱਲੋਂ ਕੋਈ ਵੀ ਤੁਹਾਡੇ ਨਾਲ ਅੱਜ ਇੱਥੇ ਨਾ ਮੰਤਰੀ ਜੀ ਆਏ ਨੇ, ਨਾ ਕੋਈ ਜ਼ਿਲ੍ਹਾ ਪ੍ਰਧਾਨ ਆਇਆ ਜਾਂ ਕਿਸੇ ਤਰ੍ਹਾਂ ਦਾ ਕੋਈ ਚੇਅਰਮੈਨ ਕੋਈ ਨਹੀਂ ਆਇਆ।
ਦੇਖੋ, ਮੀਤ ਹੇਰ ਜੀ ਅੱਜ ਤੁਹਾਨੂੰ ਪਤਾ ਵੀ ਸੈਸ਼ਨ ਚੱਲ ਰਿਹਾ, ਦਿੱਲੀ 'ਚ ਸੀਗੇ। ਹਰਿੰਦਰ ਜੀ ਆਏ ਸੀ, ਆ ਕੇ ਸਾਰਿਆਂ ਨੂੰ ਪਾਰਟੀ ਦਾ ਜਿਹੜਾ ਚੁਣਾਵ ਚਿੰਨ੍ਹ ਦੇ ਕੇ ਗਏ ਨੇ। ਇੱਥੇ ਆ ਕੇ ਉਹਨਾਂ ਨੇ ਕਿਤੇ ਜ਼ਰੂਰੀ ਜਾਣਾ ਸੀ। ਜਿਹੜੀ ਸਾਰੀ ਤਿਆਰੀ ਆ ਉਹ ਪਾਰਟੀ ਦੀ ਜਿਹੜੀ ਲੀਡਰਸ਼ਿਪ ਉਹਨਾਂ ਨੇ ਕਰਵਾਈ ਆ ਤੇ ਜਿਹੜੇ ਫਾਰਮ ਜਮ੍ਹਾਂ ਕਰਾਉਣੇ ਸੀ ਉਹ ਸਾਰੇ ਉਦੋਂ ਪਹਿਲਾਂ ਪਹਿਲਾਂ ਅਸੀਂ ਸੈਟਿੰਗ ਉਹਦੀ ਕਰਕੇ ਉਹ ਤਿਆਰ ਕਰਾ ਕੇ ਸਾਨੂੰ ਦੇ ਕੇ ਗਏ ਨੇ।
ਕਿਹੋ ਜਿਹੇ ਨਤੀਜੇ ਆਉਣ ਦੀ ਉਮੀਦ ਰੱਖਦੇ ਹੋ?
ਦੇਖੋ, 13 13 ਸੀਟਾਂ ਆਮ ਆਦਮੀ ਪਾਰਟੀ ਜਿਹੜੀ ਉਹ ਬਰਨਾਲਾ ਦੇ ਜਿਹੜਾ ਕਸਬਾ ਹੰਡਿਆਇਆ ਉੱਥੋਂ ਜਿੱਤੂਗੀ।